ਗੁਰਾਇਆ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜਦਕਿ ਦੋ ਦੀ ਹੱਲ ਜਾ ਰਹੀ ਹੈ ਡੀਐਸਪੀ ਫਲੋਰ ਸਰਦਾਰ ਸਨਮਨ ਸਿੰਘ ਬਾਲ ਨੇ ਦੱਸਿਆ ਕਿ ਇਹ ਇੱਕ گرو ਸੀਗਾ ਜਿਹਨਾਂ ਵੱਲੋਂ ਸਪਾਰੀ ਲੈ ਕੇ ਜਿਹੜੀਆਂ ਸੱਟਾਂ ਮਾਰੀ ਜਾਂਦੀ ਸੀ ਕਿ ਕਤਲ ਕੀਤੇ ਜਾਂਦੇ ਸੀ ਜੋ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਆਏ ਸੀ ਜਿਨ੍ਹਾਂ ਤੋਂ ਇੱਕ ਪਿਸਤਲ ਬੱਤੀਬੋਰ ਨਾਲ ਜਿੰਦਾ ਕਾਰਤੂਸ ਉਸ ਤੋਂ ਇਲਾਵਾ ਇੱਕ ਖੜੋਣਾ ਪਿਸਤੌਲ ਤਿੰਨ ਦਾਤਰ ਦੋ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ ਜਿਹੜੇ ਥਾਣਾ ਗੁਰਾਇਆਂ ਦੇ ਇਲਾਕੇ ਦੇ ਨਾਲ ਥਾਣਾ ਨੂਰਮਹਿਲ ਦੇ ਇਲਾਕੇ ਦੇ ਨਾਲ ਸੰਬੰਧਤ ਆ ਲਓ ਪੂਰੀ ਰਿਪੋਰਟ ਦਿਖਾਣਾ ਤੁਹਾਨੂੰ ਡੀਐਸਪੀ ਫਲੋਰ ਦੀ ਜ਼ੁਬਾਨੀ ਵੀ ਸੁਣਾਣੇ ਆ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀ ਤੇ ਕਿਹੜੇ ਕਿਹੜੇ ਇਲਾਕੇ ਦੇ ਇਹ ਰਹਿਣ ਵਾਲੇ ਸੀ ਤੇ ਕੀ ਇਹਨਾਂ ਦੇ ਹੋਰ ਮਨਸ਼ਾ ਸੀਗੀ ਕਿੱਥੇ ਕ੍ਰਾਈਮ ਕਰਨ ਜਾ ਰਹੇ ਸੀ ਹਾਂ ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜੰਦਰ ਦੇ ਹਾਥੀਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਾ ਰੋਦ ਚਲਾਈ ਗਈ ਮਹਿਮ ਨੂੰ ਉਸ ਸਮੇਂ ਸਫਲਤਾ ਮਿਲੀ ਜਿੱਦੋਂ ਇੰਸਪੈਕਟਰ ਸਕੰਦਰ ਸਿੰਘ ਐਸਐਚਓ ਗਰਾਇਆ ਅਤੇ ਉਸਦੀ ਟੀਮ ਏਐਸਆਈ ਸਰਿੰਦਰ ਮੋਹਨ ਨੇ ਕਾਰਵਾਈ ਕਰਦਿਆਂ ਹੋਇਆ ਪਿੰਡ ਸੰਘਟੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਣੀ ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ ਲੁੱਟਾਂ ਖੋਹਾਂ ਕਰਦੇ ਸਨ ਉਹਨਾਂ ਦਾ ਗੈਂਗ ਜਿਹੜਾ ਸੀ ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਜਿਨ੍ਹਾਂ ਪਾਸੋਂ ਇੱਕ ਪਿਸਟਲ ਬਤੀਬੋਰ ਇੱਕ ਖੜੋਣਾ ਪਿਸਤੌਲ ਦੋ ਮੋਟਰਸਾਈਕਲ ਚੋਰੀ ਦੇ ਤਿੰਨ ਦਾਤਰ ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ ਇਹਨਾਂ ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ਧੌਰ ਤੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਣੇ ਸੀ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ ਬਿਲਗਾ ਫਲੋਰ ਸ਼ਾਹਕੋਟ ਦੇ ਵਿੱਚ ਕੀਤੀਆਂ ਨੇ ਇੱਥੇ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਨਾਂ ਨੇ ਇੱਕ ਤਾਜੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ ਉੱਤੇ ਵੀ ਰੀਸੈਂਟਲੀ 307 ਦੀ ਐਫਆਈਆਰ ਦਰਜ ਕੀਤੀ ਗਈ ਹੈਗੀ ਆ ਉਹ ਬਿੱਲਾ ਨਾ ਦਾ ਇੱਕ ਵਿਅਕਤੀ ਸੀ ਜਿਹਨ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ ਉਹਦੇ ਤੇ ਵੱਖਰਾ ਮਕਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ ਉਹਦੇ ਵਿੱਚ ਵੀ ਇਹ ਭਗੋੜੇ ਸਨ ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਰੈਸਟ ਪਾਈ ਜਾਵੇਗੀ ਇਸ ਤੋਂ ਦੋ ਮੁਕਦਮੇ ਸਕੀਨ ਜੁਰਮ ਦੇ ਇਹਨਾਂ ਨੇ ਇੱਕ ਗੁਰਾਇਆਂ ਦੇ ਵਿੱਚ ਤੇ ਇੱਕ ਫਲੋਰ ਦੇ ਵਿੱਚ ਦੁਕਾਨ ਲੁੱਟੀ ਸੀ ਉਹਦੇ ਵਿੱਚ ਵੀ ਇਹ ਭਗੋੜੇ ਸਨ ਉਹਨਾਂ ਵਿੱਚ ਵੀ ਇਹਨਾਂ ਦੀ ਰੈਸਟ ਪਾਈ ਜਾਵੇਗੀ ਸਰ ਇਤਨਾ ਕਿੰਨੇ ਪਰਚੇ ਨੇ ਅਦਰ ਦੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਇਹ ਜਮਾਨਤ 'ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਅਪਰੇਟ ਕੀਤਾ ਨਵਾਂ ਗੈਂਗ ਬਣਾਇਆ ਆਪਣਾ ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ ਬੇਸ਼ੱਕ ਇਹ ਕਿ ਸਪਾਰੀ ਲੈ ਕੇ ਇਹ ਕੀ ਕਰਦੇ ਪੈਸੇ ਲੈ ਕੇ ਇਹ ਨਹੀਂ ਕਰਦੇ ਇਹ ਸਫਾਰੀ ਲੈ ਕੇ ਵੀ ਸਟਾ ਮਾਰਦੇ ਨੇ ਕਤਲ ਕਰਦੇ ਨੇ ਇਸ ਤੋਂ ਇਲਾਵਾ ਇਹ ਜਿਹੜਾ ਰਾਹੀਰ ਆ ਉਹਨਾਂ ਨੂੰ ਲੁੱਟਣਾ ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਦੀ ਨਵੀਂ ਪਲੈਨਿੰਗ ਸੀ ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹਨੂੰ ਬੂਸਟ ਕੀਤਾ ਹੈਗਾ ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ-ਦੁਆਲੇ ਦੇ ਥਾਣਿਆਂ ਦੇ ਵਿੱਚ ਇਹ ਵਰਦਤਾਂ ਕਰਨੀਆਂ ਸੀ ਮਨੀ ਚੇਂਜਰ ਵਗੈਰਾ ਲੁੱਟਣੇ ਸਨ ਇਹਨਾਂ ਦਾ ਜਿਹੜਾ ਜੋਗਿੰਦਰ ਸਣੀ ਆ ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਣਾ ਹੈਗਾ ਉਹਦੇ ਨਾਲੇ ਕੰਮ ਕਰਦੇ ਨੇ ਹੁਣ ਅਸੀਂ ਇਹ 6 ਦੋਸ਼ੀਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਆ 4 ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਕੀ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਉਹ ਕਲੀਅਰ ਕੀਤੀਆਂ ਜਾਣਗੀਆਂ। ਇਹਨਾਂ ਵਾਰਦਾਤਾਂ ਤੋਂ ਇਲਾਵਾ ਸਿਰਫ ਇਹਨਾਂ ਕੋ ਕੋਈ ਕਰੰਸੀ ਵੀ ਬਰਾਮਦ ਹੋਈ ਹੋਈ ਨਹੀਂ। ਨਹੀਂ ਹਲੇ ਕੋਈ ਇਹੋ ਜੀ ਕਰੰਸੀ ਇਹਨਾਂ ਕੋ ਨਹੀਂ ਹੋਈ ਇਹਨਾਂ ਕੋ ਸਿਰਫ ਵੈਪਨ ਤੇ ਜਿਹੜੇ ਇਹਨਾਂ ਕੋ ਮੋਟਰਸਾਈਕਲਾਂ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤੇ ਦੇ ਸਨ ਉਹ ਬਰਾਮਦ ਕੀਤੇ ਗਏ ਆ। ਵੈਪਨ ਕਿੱਥੋਂ ਲੈ ਕੇ ਆਏ ਸੀ ਬਰਾਦਾ ਗੱਲ ਪੁੱਛ। ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋ ਜਿਹੜੇ ਇਹ ਪਿਸਤਲ ਹੈਗਾ ਤੇ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ ਪਰ ਉਹ ਨਹੀਂ ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ ਕਿੰਨੇ ਚਪਾਰੀ ਕਿਨੇ ਲਈ ਸੀ ਜਿਹੜਾ ਗਰਦਾਰ ਕੋਲੇ ਉਹ ਵੀ ਇਹ ਕਬਲੀ ਹੋ ਗਿਆ ਨਾ ਕੁਛ ਉਹ ਸੀ ਉਹਦੇ ਤੇ ਉਹਦੇ ਤੇ ਫੌਰੀ ਤੌਰ ਤੇ ਅਸੀਂ ਜਦੋਂ ਪੁਲਿਸ ਰਿਮਾਂਡ ਲਵਾਂਗੇ ਤੇ ਅ ਅੱਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਚ ਦੱਸਾਂਗੇ ਸਾਰਾ ਵੀ ਕੀ ਸਵਾਰੀ ਲਈ ਸੀ ਕਿਨੇ ਪੈਸੇ ਲਈ ਸੀ ਸਾਰਾ ਕਲੀਰ ਕਰਾਂਗੇ ਦੱਸਿਆ ਕਿ ਪਹਿਲਾਂ ਵੀ ਜੇਲਾਚੋ ਹੋ ਗਿਆ ਇਹਨੇ ਤਾਂ ਸੁਪਾਰੀ ਲੈ ਕੇ ਕਲੀਕ ਕਰਦੇ ਨੇ ਇਧਰਾਂ ਵੀ ਇਹਨਾਂ ਕੋਲੋਂ ਗ੍ਰੰਮ ਹੋਇਆ ਕਿਸੇ ਕੈਨਨਾ ਵੀ ਰਿਲੇਟਡ ਦੇ ਕਿਸੇ ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਕਿ ਇਹ ਜੇਲ੍ਹ ਚੋਂ ਆਏ ਨੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ ਸੀ ਬਟ ਇਹ ਗੈਂਗ ਇਹ ਤੇ ਲਗਦਾ ਜੀ ਕੰਮ ਕਰ ਕੀ ਕਿਹੜਾ ਕਿਹੋ ਕਰ ਕੀ ਹੈ ਇਹਨਾਂ ਦੇ ਵਿੱਚ ਪਿਸ਼ੋਕੜ ਇਹਨਾਂ ਦੀ ਮਾੜੀ ਹੈ ਜੀ ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟੋਖੋਹਾਂ ਦੀਆਂ ਤੇ ਲੜਾਈ ਦੀਆਂ ਐਫਆਈਆਰਾਂ ਦਰਜ ਨੇ ਉਸ ਸੰਬੰਧ ਵਿੱਚ ਹੀ ਕਤਲ ਦੇ ਨਾਲ ਸੰਬੰਧਤ ਹੈਗੀਆਂ ਉਹਦੇ ਵਿੱਚ ਇਹ ਅੱਗੇ ਆਲਰੇਡੀ ਜੇਲ੍ਹ ਤੋਂ ਸਜ਼ਾ ਪੂਕਤ ਕੇ はい,はい。